ਹੋਰ ਕੀ ਹਾਲ ਆ ਬਾਈ ਜੀ? ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਭਰਾ ਬਾਈ ਫਾਰਮ ਬਾਰੇ ਪੁੱਛਦੇ ਹੁੰਦੇ ਆ ਵੀ ਕਿੰਨਾ ਲੰਮਾ ਚੌੜਾ ਤੁਹਾਡਾ ਫਾਰਮ ਆ, ਕਿੰਨਾ ਕੁ ਖਰਚਾ ਆ ਗਿਆ ਸੀ। ਸਿਰਕੀ ਕਾਨੇ ਦਾ ਅੱਜ ਕੱਲ੍ਹ ਵੀਰੇ ਚੱਲੀ ਜਾਂਦਾ ਟ੍ਰੈਂਡ, ਜਿਹੜਾ ਪੁਰਾਣੇ ਜ਼ਮਾਨੇ ਵਾਂਗੂ ਵਧੀਆ ਛੱਤ ਆ ਤੇ ਹਰੇਕ ਭਰਾ ਚਾਹੁੰਦਾ ਵੀ ਆਪਾਂ ਇਹੀ ਪਾ ਲਈਏ, ਹਨਾ। ਵਧੀਆ ਚੀਜ਼ ਆ ਵੀਰੇ, ਆਪਾਂ ਪਿਛਲੇ ਸਾਲ ਪਾਇਆ ਸੀ, ਲਗਭਗ 1.5 ਕੁ ਸਾਲ ਹੋ ਗਏ ਆਪਾਂ ਨੂੰ। ਕਿੰਨਾ ਲੰਬਾ ਚੌੜਾ ਗਾ ਇਹ ਵੀਰੇ ਤੇ ਕਿੰਨੇ ਕੁ ਮਹਿੰਗਾ ਪੈਂਦਾ, ਕੀ ਗੱਲਬਾਤ ਆ, ਕਿੰਨੇ ਕਿੰਨੇ ਗੈਪ ਤੇ ਗਾਡਰ ਪਾਇਆ, ਅੱਜ ਵੀਰੇ ਵੀਡੀਓ 'ਚ ਸਾਰਾ ਦੱਸ ਦੂੰ ਤੇ ਉਹੀ ਭਰਾਵਾਂ ਨੂੰ ਮੈਂ ਫੋਨ ਤੇ ਦੱਸ ਦਾਂਗਾ। ਕਈ ਵਾਰੀ ਕਿਸੇ ਭਰਾ ਦਾ ਫੋਨ ਚੱਕਿਆ ਨਹੀਂ ਜਾਂਦਾ ਵੀਰੇ, ਹਨਾ। ਤਾਂ ਅੱਜ ਇਸੇ ਕਰਕੇ ਮੈਂ ਵੀਡੀਓ ਬਣਾਉਣਾ ਬਾਈ, ਕਿੱਥੋਂ ਸਮਾਨ ਮਿਲਦਾ ਇਹਦਾ, ਕਿੰਨਾ ਕੁ ਖਰਚਾ ਆਉਂਦਾ, ਗਾਡਰ ਕਿੰਨੀ ਕਿੰਨੀ ਦੂਰੀ ਤੇ ਆ, ਕਿੰਨਾ ਫਾਰਮ ਲੰਬਾ ਚੌੜਾ ਗਾ ਤੇ ਕਿੰਨੇ ਪਸ਼ੂਆਂ ਦਾ। ਦੋਵੇਂ ਸਾਈਡ ਵੀਰੇ ਆਪਣੇ ਪਸ਼ੂ ਬੰਨੇ ਜਾਂਦੇ ਆ। ਧਿਆਨ ਨਾਲ ਵੀਡੀਓ ਦੇਖ ਲਿਓ ਬਾਈ ਬਣੇ, ਤੇ ਜਿੱਥੋਂ ਸਮਾਨ ਮਿਲਦਾ ਉਹ ਵੀ ਮੈਂ ਤੁਹਾਨੂੰ ਦੱਸ ਦੂੰ। ਦੋਵੇਂ ਸਾਈਡਾਂ ਤੇ ਵੀਰੇ ਜਿਵੇਂ ਮਰਜ਼ੀ ਪਸ਼ੂ ਬੰਨ ਲਓ ਇਹਦੇ। 10 ਤੋਂ 12 ਪਸ਼ੂਆਂ ਦਾ ਆਪਾਂ ਬਣਾਇਆ ਹੋਇਆ ਬਾਈ, ਜਿਵੇਂ ਮਰਜ਼ੀ ਖੁੱਲੇ ਡੁੱਲੇ ਵਧੀਆ ਬੰਨੇ ਜਾਂਦੇ ਆ ਵਿੱਚ ਵੱਡੇ ਛੋਟੇ ਮਿਲਾ ਕੇ। ਜਿਹੜੀ ਤਾਂ ਵੀਰੇ ਲੰਬਾਈ ਆ ਫਾਰਮ ਦੀ, ਲੰਬਾ ਗਾ ਇਹ ਹੈਗਾ 33 ਫੁੱਟ ਵਿੱਚੋਂ ਤਿਆਰ ਜਮਾ। 33 ਫੁੱਟ ਤਾਂ ਵਿੱਚੋਂ ਤਿਆਰ ਆ ਗਿਆ ਬਾਈ ਜੀ, ਤੇ 22 ਫੁੱਟ ਆ ਗਿਆ ਚੌੜਾ। 22 ਫੁੱਟ ਚੌੜਾ ਆ ਗਿਆ, 33 ਫੁੱਟ ਲੰਬਾ ਆ ਗਿਆ। ਤੇ ਜਿਹੜੇ ਵੀਰੇ ਗਾਡਰ ਪਏ ਆ ਉਹ ਤੁਸੀਂ ਦੇਖ ਲਓ, 4 ਫੁੱਟ ਤੋਂ ਵੀਰੇ ਗੈਪ ਵੱਧ ਨਾ ਪਾਇਓ ਜੇ ਕਿਸੇ ਭਰਾ ਨੇ ਫਾਰਮ ਬਣਾਉਣੇ ਹੋ, ਹਨਾ। 4 ਫੁੱਟ ਲਾਸਟ ਆ, 4 ਫੁੱਟ ਤੋਂ ਜੇ ਤੁਸੀਂ ਗਾਡਰ ਦਾ ਗੈਪ ਵਧਾਓਗੇ ਤਾਂ ਵੀਰੇ ਜਿਹੜੇ ਆ ਬਾਂਸ ਹੁੰਦਾ ਹਨਾ, ਇਹ ਲਫਦਾ ਹੈਗਾ ਉੱਪਰ, ਆਪਾਂ ਮਿੱਟੀ ਵੀ ਪਾਉਣੇ ਆ, ਇਹਦੇ ਵਜਨ ਹੁੰਦਾ ਜਦੋਂ ਹਨਾ, ਫਿਰ ਲਫ ਜਾਂਦਾ। 4 ਤੋਂ ਤੁਸੀਂ 3.5 ਕਰ ਲਿਓ, 4.25 ਵੀ ਨਹੀਂ ਕਰਨਾ ਯਾਰ। ਅੱਗੇ ਤੁਹਾਡੀ ਵੀਰੇ ਮਰਜ਼ੀ, ਆਪਾਂ ਜਿਹੜੀ ਚੀਜ਼ ਤੁਹਾਨੂੰ ਦੱਸ ਸਕਦੇ ਹਾਂ ਸਹੀ ਉਹੀ ਦੱਸੂਗਾ ਮੇਰੇ ਭਰਾਵਾਂ ਨੂੰ। ਇਹ ਤਾਂ ਹੋ ਗਈ ਗੈਪ ਦੀ ਗੱਲ ਬਾਈ। 33 ਫੁੱਟ ਲੰਬਾ ਆ ਗਿਆ, 22 ਫੁੱਟ ਚੌੜਾ। ਵਿੱਚ ਇੱਕ ਦੋ ਭਰਾਵਾਂ ਨੇ ਫੋਨ ਕਰਿਆ ਸੀ ਵੀ ਜਮਾ ਸੇਮ ਆਈ ਬਣਾਉਣਾ ਵੀਰੇ ਤੇਰੇ ਵਾਲੇ ਫਾਰਮ ਵਾਂਗੂ, ਤੇ ਵੀ ਦੋਵੇਂ ਸਾਈਡ ਪਸ਼ੂ ਬੱਝ ਕੇ ਵੱਢ ਟੁੱਕ ਜੀ ਤਾਂ ਨਹੀਂ ਕਰਦੇ ਗੋਹੇ ਦੀ ਕੋਈ ਜ਼ਿਆਦਾ। ਦੇਖੋ ਬਾਈ, ਮੇਰੇ ਕੋਲੇ ਪਸ਼ੂ ਹੈਗੇ ਹੁਣ 5-6, ਵਿੱਚੋਂ ਆਪਾਂ ਦੋ ਤਿੰਨ ਨਗ ਵੇਚਤੇ ਸੀਗੇ। ਜੇ ਤੁਸੀਂ ਇਹਨਾਂ ਦੇ ਮੰਨ ਕੇ ਮੈਂ ਉਹੋ ਜਿਹੇ ਹਿਸਾਬ ਨਾਲ ਆਹ ਹੁੱਕਾਂ ਲਾਈਆਂ ਹੋਈਆਂ ਗਾ ਇੱਥੇ ਵਿਚਾਲੇ, ਜੇ ਆਪਾਂ ਕਿਤੇ ਪਾਈਪਾਂ ਵੀ ਲਾਉਣੀਆਂ ਨਾ, ਪਸ਼ੂ ਵਧਾਉਣੇ ਆ, ਬਾਬਾ ਮਿਹਰ ਕਰੇ ਅੱਗੇ ਹਨਾ, ਤਾਂ ਉਦੋਂ ਵਿਚਾਲੇ ਯੂ ਕਲਿੱਪ ਪਾਈਪਾਂ ਲਵਾ ਦਾਂਗੇ ਆਪਾਂ ਬਾਈ। ਮੇਨ ਇਹਦੇ ਬਾਰੇ ਗੱਲ ਕਰਦਾ ਮੈਂ। ਇੱਕ ਇਹਦਾ ਨਜ਼ਾਰਾ ਬਈ ਫਾਰਮ ਦਾ ਇਹ ਆ, ਤੂੰ ਬਹਿ ਗਈ, ਇਹਨੂੰ ਆਇਆ ਲੈ ਕੇ ਤੇ ਹੋਰ ਕੀ ਕਰਦਾ। ਚੱਲ ਬਹਿ ਜਾ ਪੁੱਤ, ਕੋਈ ਨਾ। ਜਿਹੜਾ ਵੀਰੇ ਆਪਾਂ ਤੁਹਾਨੂੰ ਕਹਿੰਦੇ ਸੀ ਸਮਾਨ ਆ, ਉਹ ਤਾਂ ਭੁੱਚੋ ਮੰਡੀ ਤੋਂ ਮਿਲਦਾ ਬਾਈ ਜੀ। ਸਾਡਾ ਮੇਰਾ ਬਠਿੰਡਾ ਏਰੀਆ, ਕੋਟਭਾਰਾ ਮੇਰਾ ਪਿੰਡ ਆ। ਬਠਿੰਡੇ ਤੋਂ ਜਦੋਂ ਆਪਾਂ ਰਾਮਪੁਰੇ ਨੂੰ ਜਾਂਦੇ ਹਾਂ, ਰੋਡ ਦੇ ਉੱਤੇ ਪੁਲ ਦੇ ਹੇਠਾਂ ਬਹੁਤ ਦੁਕਾਨਾਂ, ਜਿੰਨੇ ਮਰਜ਼ੀ ਸਕੁਏਅਰ ਫੁੱਟ ਦਾ ਸਮਾਨ ਲਿਆਇਓ ਵੀਰੇ ਉਹਨਾਂ ਤੋਂ ਤੁਸੀਂ। ਜੇ ਹੋਇਆ ਤਾਂ ਨੰਬਰ ਮੈਂ ਉਹਨਾਂ ਦਾ ਵੀਰੇ ਕਮੈਂਟਾਂ ਦੇ ਵਿੱਚ ਪਾ ਦੂੰ ਜਾਂ ਉੱਪਰ ਬਾਈ ਨੰਬਰ ਲਿਖ ਦਿੰਦਾ ਮੈਂ, ਇਹ ਉਹਨਾਂ ਦਾ ਨੰਬਰ ਹੋਊਗਾ।
ਜਿਹੜੇ ਬਾਈ ਜੀ 22 ਫੁੱਟ ਆਹ ਚੌੜਾ ਗਾ, ਜਿਹੜੇ ਆ ਵਿਚਾਲੇ ਗਾਡਰ ਆ ਨਾ ਫਾਰਮ ਦੇ, ਆਹ ਗਾਡਰ ਆ, ਇਹ ਪੂਰੇ ਫੁੱਲ ਹੈਵੀ ਆ, ਬੀਮ ਵਾਲਾ ਕੰਮ ਆ ਬਾਈ ਇਹਨਾਂ ਦਾ। ਜਿਵੇਂ ਆਪਾਂ ਰੇਲ ਗੱਡੀ ਵਾਲੇ ਲਾਈਨ ਜੀ ਵਾਲੇ ਗਾਡਰ ਨਹੀਂ ਹੁੰਦੇ, ਉਹ ਚੀਜ਼ ਆ ਬਾਈ ਇਹ, ਠੀਕ ਆ। ਤੇ ਇਧਰੋਂ ਵੀ ਆ ਗਿਆ, ਉਧਰੋਂ, ਇੱਥੋਂ ਦੋਵੇਂ ਮਿਲਾ ਕੇ ਜੋੜ, ਇੱਥੇ ਵੈਲਡ ਲੱਗੇ ਹੋਏ ਆ ਇਹਨਾਂ ਸਾਰਿਆਂ ਤੇ। ਫੁੱਲ ਹੈਵੀ ਕੰਮ ਕਰਿਆ ਹੋਇਆ, ਸਖਤ ਬਾਈ, ਕੋਈ ਮੀਂਹ, ਹਨੇਰੀ, ਹਵਾ, ਤੂਫਾਨ, ਕੋਈ ਚੱਕਰ ਨਹੀਂ ਗਾ। ਤੇ ਜਿਹੜਾ ਆਹ ਬਾਂਸ ਆ, ਇਹ ਤੁਸੀਂ ਵੱਧ ਲਿਆਓ, ਜਮਾਂ ਨਾਲ ਨਾਲ ਮੰਨ ਕੇ ਯਾਰ 6-6 ਇੰਚ ਤੇ ਬਾਂਸ ਪਾ ਸਕਦੇ ਹੋ। ਇਹ ਉੱਪਰ ਸਿਰਕੀ ਕਾਨਾ ਆ ਗਿਆ। ਜਿਹੜਾ ਮਿਸਤਰੀ ਪੁੱਛਦੇ ਆ ਭਰਾ ਵੀ ਬਾਈ ਜਿਹੜਾ ਤੂੰ ਬਣਾਇਆ ਇਹ ਕੋਈ ਮਿਸਤਰੀ ਸਾਨੂੰ ਦੱਸ ਦੇ। ਬਾਈ ਮੇਰਾ ਤਾਂ ਲੋਕਲ ਮਿਸਤਰੀ ਸੀ ਪਿੰਡ ਵਾਲਾ ਹੀ, ਉਹਨੇ ਬਣਾਇਆ। ਤੇ ਉਹ ਬਾਈ ਦੂਰ ਜਾ ਕੇ ਉਹ ਕਿਸੇ ਦੇ ਬਣਾ ਨਹੀਂ ਸਕਦਾ, ਉਹ ਕਹਿੰਦਾ ਆਪਦਾ, ਤਾਂਹੀਓ ਉਹਦਾ ਆਪਾਂ ਨੰਬਰ ਵੀ ਨਹੀਂ ਪਾਇਆ ਸੀ ਬਾਈ ਦਾ। ਉਹ ਕਹਿੰਦਾ ਯਾਰ ਬਾਹਲੀ ਦੂਰ ਅਗਲਾ ਸੱਦ ਲਿਆ ਤੇ ਆਪਾਂ ਜਾ ਨਹੀਂ ਆਣਾ, ਪਿੰਡ 'ਚ ਹੀ ਬਹੁਤ ਕੰਮ ਚੱਲਦਾ। ਤੇ ਜਿਹੜੇ ਗਾਡਰ ਪਏ ਆ ਬਾਈ, ਆਹ ਦੇਖ ਲਓ, ਮੇਨ ਖਰਚਾ ਹੁੰਦਾ ਬਾਈ ਲੋਹੇ ਦਾ। ਜਿਹੜਾ ਸਿਰਕੀ ਕਾਨਾ, ਇਹ ਤਾਂ ਸਾਰਾ ਨਾ 33 ਗੁਣਾ 22 ਫੁੱਟ 'ਚ ਆਪਣਾ 15,000 'ਚ ਸਾਰਾ ਸਮਾਨ ਆ ਗਿਆ ਸੀ। ਬਾਂਸ, ਸਿਰਕੀ ਕਾਨਾ, ਤਿੰਨ ਚੀਜ਼ਾਂ ਹੁੰਦੀਆਂ ਤੇ ਕਾਨੇ ਜੇ। 15,000 ਦਾ ਇਹ ਸਮਾਨ ਆਇਆ ਸੀ। ਜਿਹੜੇ ਗਾਡਰ ਆ, ਇਹ ਜ਼ਰੂਰ ਵੀਰੇ ਖਰਚਾ ਪੈਂਦਾ। ਇਹ ਆ ਗਏ ਸੀ ਮੈਨੂੰ ਲੱਗਦਾ 50-60 ਹਜ਼ਾਰ ਦੇ ਤਕਰੀਬਨ। ਗਾਡਰ ਹੈਵੀ ਪਾਏ ਆ, ਵਧੀਆ ਸਖਤ, 4-4 ਕੁ ਫੁੱਟ ਤੇ ਗਾਡਰ ਆ। ਗਾਡਰ ਪਏ ਸੀ ਛੇ ਇੱਧਰਲੀ ਸਾਈਡ, ਉੱਧਰ ਕੰਧਾਂ ਆ ਗਈਆਂ, ਫਿਰ ਛੇ ਇੱਧਰ, 12 ਤਾਂ ਗਾਡਰ ਇਹ ਪੈ ਗਏ ਸੀਗੇ 22 ਫੁੱਟ 'ਚ। ਤੇ ਦੋ ਆ ਗਏ ਮੇਨ ਜਿਹੜੇ ਆਹ, ਇੱਕ ਸੈਂਟਰ 'ਚ ਆਪਾਂ ਪਿੱਲਰ ਬੀਮ ਲਵਾਤਾ। ਤੇ ਇਹ ਆਪਣਾ ਫਾਰਮ ਆ। ਇੱਥੇ ਮੇਰੇ ਗੁਰੂ ਦੀ, ਮੇਰੇ ਮਾਲਕਾਂ ਦੀ ਫੋਟੋ ਆ ਗਈ, ਜਿਨ੍ਹਾਂ ਦੇ ਸਿਰ ਤੇ ਆਪਾਂ ਤੁਰੇ ਫਿਰਦੇ ਹਾਂ, ਹਨਾ। ਤੇ ਬਾਕੀ ਇਹ ਆਪਣਾ ਫਾਰਮ ਆ ਭਰਾਵੋ, ਹਨਾ। ਤੇ ਇੰਨੇ ਕੁ ਪਸ਼ੂ ਆ। ਪਸ਼ੂ ਰੱਖੋ ਬਾਈ ਚੰਗੇ, ਬਰੀਡ ਤੇ ਚੰਗਾ ਕੰਮ ਕਰੋ। ਜੇ ਆਪਾਂ ਐਂ ਸੋਚੀਏ ਨਾ ਵੀ ਨਸਲ ਸੁਧਾਰਨੀ ਆ ਤਾਂ ਸੁਧਰ ਜਾਂਦੀ ਆ ਵੀਰੇ, ਮਿਹਨਤ ਚਾਹੀਦੀ ਆ। ਮਿਹਨਤ ਇਹ ਆ ਸੱਜਣੋ, ਜੇ ਆਪਾਂ ਕਹਿ ਦਈਏ ਨਾ ਰੇਸਲੇ ਵਾਹਣ 'ਚ ਬਾਸਮਤੀ ਝੋਨਾ ਲਾ ਦੂੰਗਾ, ਉਹ ਨਹੀਂ ਹੁੰਦਾ ਵੀਰੇ ਉਵੇਂ। ਬਾਸਮਤੀ ਨੂੰ, ਝੋਨੇ ਨੂੰ ਵਾਹਣ ਵੀ ਚੰਗਾ ਚਾਹੀਦਾ। ਜੇ ਨਸਲ ਸੁਧਾਰਨੀ ਆ, ਪਸ਼ੂ ਵੀ ਬਈ ਚੰਗਾ ਚਾਹੀਦਾ, ਫੇਰ ਹੀ ਚੰਗੇ ਬੱਚੇ ਆਉਣਗੇ। ਤਾਂ ਕਿਰਪਾ ਕਰਕੇ ਇੱਕ ਅੱਧੀ ਮੱਝ ਔਖੇ ਸੌਖੇ ਲੈ ਲਓ। ਮੈਂ ਇਹ ਨਹੀਂ ਕਹਿੰਦਾ ਕੋਈ 20 ਵਾਲੀ ਹੋਵੇ ਜਾਂ 25 ਵਾਲੀ ਲੈਣੀ ਆ, 15 ਕੁ ਕਿੱਲੋ ਵਾਲੀ ਮੱਝ ਤਸੱਲੀ ਜਿਹੀ ਵਾਲੇ ਬੰਦੇ ਤੋਂ ਜੇ ਤੁਹਾਨੂੰ ਕਿਤੇ ਮਿਲਦੀ ਆ, ਆਪਦੀ ਚਾਰ ਪੰਜ ਟਾਈਮ ਚੋ ਕੇ, ਉਹ ਤੋਂ ਵੀ ਤੁਸੀਂ ਵਧੀਆ ਬੱਚੇ ਤਿਆਰ ਕਰ ਸਕਦੇ ਹੋ ਬਈ, ਤਸੱਲੀ ਵਾਲਾ ਵਧੀਆ ਡਾਕਟਰ ਹੋਵੇ। ਤੇ ਰਹਿੰਦੀ ਗੱਲ ਆ ਗਈ ਬਾਈ ਖੁਰਨੀਆਂ ਦੀ। ਖੁਰਨੀਆਂ ਜਿਹੜੀਆਂ ਤਾਂ ਹੈਗੀਆਂ ਵੀਰੇ ਛੋਟੇ ਬੱਚਿਆਂ ਦੀਆਂ, ਇਹ ਤਾਂ 2 ਕੁ ਫੁੱਟ ਮਸਾਂ ਹੀ ਆ ਉੱਚੀ, 2 ਕੁ ਫੁੱਟ ਮਸਾਂ ਹੀ ਆ। ਤੇ ਜਿਹੜੀ ਆ ਗਈ ਵੀਰੇ ਆਹ ਵੱਡੇ ਪਸ਼ੂਆਂ ਦੀ ਖੁਰਨੀ ਲਾ ਲਓ, ਬਾਹਲੀਆਂ ਉੱਚੀਆਂ ਖੁਰਨੀਆਂ ਕਰੀ ਦਾ ਕੋਈ ਫਾਇਦਾ ਨਹੀਂ। ਵਿੱਚ ਮੈਂ ਦੇਖੀਆਂ ਪਿੰਡਾਂ 'ਚ ਨਾ ਕਈ ਵਾਰੀ ਜਿਵੇਂ ਘੋੜੀਆਂ ਨਹੀਂ ਬੰਨ੍ਹਦੇ ਹੁੰਦੇ ਭਰਾ ਹਨਾ, ਘੋੜੀਆਂ ਕਟਰੂ ਨਾ ਐ ਬਈ ਲੌਂਕ ਲੌਂਕ ਕੇ ਹਰਾ ਚਾਰਾ ਖਾਂਦੇ ਆ, ਮੂਹਰਲੀਆਂ ਲੱਤਾਂ ਤਾਂ ਉਹਨਾਂ ਦੀਆਂ ਥੱਲੇ ਹੀ ਨਹੀਂ ਲੱਗਦੀਆਂ, ਧੌਣ ਤਾਂ ਐਂ ਟੰਗ ਕੇ। ਉਹਦੇ ਨਾਲ ਬਈ ਵਿੱਚ ਭਰਾਵਾਂ ਨੂੰ ਫਿਰ ਕਹਿੰਦੇ ਬਈ ਇਹ ਕਿਹਦੇ ਨਾਲ ਕੱਦ ਵੱਡਾ ਕਰਦੇ ਆ, ਨੀਵੀਂ ਖੁਰਨੀ ਤੇ ਲੱਤਾਂ ਵਿੰਗੀਆਂ ਹੋ ਜਾਂਦੀਆਂ। ਕੁਛ ਨਹੀਂ ਹੁੰਦਾ ਬਈ, ਨੀਵੀਂ ਖੁਰਨੀ ਤੇ ਨਾ ਲੱਤਾਂ ਵਿੰਗੀਆਂ ਹੋਣ ਤੇ ਨਾ ਉੱਚੀਆਂ ਖੁਰਨੀਆਂ ਬੰਨ੍ਹਿਆਂ ਤੇ ਕੱਦ ਵੱਡੇ ਹੋਣ। ਇਹ ਤਾਂ ਚੰਗਾ ਸੀਮਨ ਹੋਊ, ਆਟੋਮੈਟਿਕ ਬਣ ਜਾਂਦੇ ਆ ਤੇ ਸੰਭਾਲ ਤੁਹਾਡੀ ਵਧੀਆ ਹੋਵੇ। ਵੱਡੇ ਪਸ਼ੂਆਂ ਨੂੰ ਲਾਸਟ ਖੁਰਨੀ ਦੀ ਉਚਾਈ ਬਈ 2.25 ਫੁੱਟ ਮਸਾਂ ਹੀ ਆਪਣੀ ਇਹ 7 ਕੁ ਰਦਿਆਂ ਦੀ। ਵਿੱਚੋਂ ਜੇ ਜਮਾਂ ਗੋਲ ਨਹੀਂ ਕਰਨੀ ਤਾਂ ਆਹ ਚੀਜ਼ਾਂ ਤੁਸੀਂ ਟੇਪਰ ਕਰ ਸਕਦੇ ਹੋ ਵੀ ਚਲੋ ਫੀਡ ਹਨਾ ਜਿਹੜੀ ਉਹ ਇਹੋ ਜਿਹਾ ਗੰਦ ਮੰਦ ਕੋਈ ਜੰਮੇ ਨਾ, ਉੱਲੀ ਜੀ ਨਾ ਬਣੇ। ਬਾਕੀ ਇੰਨੀ ਕੁ ਮੈਂ ਤੁਹਾਨੂੰ ਭਰਾਵੋ ਜਾਣਕਾਰੀ ਦੱਸਣਾ ਚਾਹੁੰਦਾ ਸੀ ਤੇ ਵੀਡੀਓ ਅੱਗੇ ਬਾਈ ਬਣੇ ਸ਼ੇਅਰ ਕਰ ਦਿਓ, ਕਿਸੇ ਨੇ ਨਵਾਂ ਬਣਾਉਣਾ ਹੁੰਦਾ ਉਹਨੂੰ ਵੀ ਪਤਾ ਲੱਗ ਜੇ। ਤੇ ਇਹ ਗੱਲਬਾਤ ਆ। ਬਾਕੀ ਆਪਾਂ ਰੂਟੀਨ 'ਚ ਸੇਲ ਵਾਲੇ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਜਿਹੜੇ ਭਰਾ ਨੇ ਖਰੀਦਣਾ ਹੁੰਦਾ ਤਸੱਲੀ ਆਪਦੀ ਜਾ ਕੇ ਕਰਿਆ ਕਰੋ ਵੀਰੇ, ਪੈਸੇ ਖਰਚਣੇ ਆ ਤੇ ਅੱਜ ਕੱਲ੍ਹ ਪੈਸਾ ਬਣਦਾ ਸੌਖਾ ਨਹੀਂ ਤੇ ਲੋਕ ਵੇਚਣ ਦੇ ਮਾਰੇ ਆਈ ਨਹੀਂ ਪਤਾ ਕੀ ਕੀ ਝੂਠ ਮਾਰ ਜਾਣ ਬਾਈ। ਤਸੱਲੀ ਕਰਨੀ ਹਰੇਕ ਦਾ ਹੱਕ ਹੁੰਦਾ। ਤੇ ਇਹ ਆਪਣਾ ਫਾਰਮ ਆ। ਸਾਰੇ ਬਾਈਆਂ ਨੂੰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ, ਜਾਣਕਾਰੀ ਦੀਆਂ ਤੁਹਾਡੇ ਵਾਸਤੇ ਵੀਡੀਓ ਆਪਾਂ ਦਿੰਦੇ ਰਹਾਂਗੇ। ਇੱਕ ਸੱਚ ਗੱਲ ਆ ਗਈ ਬਾਈ ਜੀ, ਆਹ ਕੱਚੇ ਥਾਂ ਦੀ, ਕੱਚੇ ਥਾਂ ਦੀ ਗੱਲ ਆ ਗਈ। ਜਿਹੜੀ ਆਹ ਰੱਖੀ ਹੋਈ ਆ ਬਾਈ ਜਗ੍ਹਾ, ਇਹਦੇ 'ਚ ਸਿਆਲਾਂ 'ਚ ਕਈ ਵਾਰੀ ਪਸ਼ੂ ਸੂੰਦਾ ਹਨਾ ਬਈ, ਬਾਹਲੀ ਠੰਡ 'ਚ ਆਪਾਂ ਬਾਹਰ ਬੰਨ੍ਹ ਨਹੀਂ ਸਕਦੇ, ਵੈਸੇ ਤਾਂ ਬਾਹਰ ਕੱਚਾ ਰੱਖੀ ਹੋਇਆ। ਉਦੋਂ ਇੱਥੇ ਚੰਗੀ ਤਰ੍ਹਾਂ ਰੇਤਾ ਸਿੱਟ ਕੇ ਬਾਈ, ਚੰਗੀ ਤਰ੍ਹਾਂ ਰੇਤਾ ਸਿੱਟ ਕੇ ਆਰਾਮ ਨਾਲ ਸੂਣ ਵਾਲਾ ਪਸ਼ੂ ਇੱਥੇ ਬਹਿੰਦੇ, ਭਾਵੇਂ ਦੀ ਦੋ ਮੱਝਾਂ ਬੰਨ੍ਹ ਲਾ ਤੇ ਆਰਾਮ ਨਾਲ ਜਿਵੇਂ ਮਰਜ਼ੀ ਸੂਵੇ ਪਸ਼ੂ, ਕੋਈ ਦਿੱਕਤ ਨਹੀਂ ਆਉਂਦੀ ਸਿਆਲਾਂ 'ਚ। ਤੇ ਜੇ ਪੂਰੀ ਗਰਮੀ 'ਚ ਦਿਨੇ ਬਾਈ ਇੱਥੇ ਇੰਨਾ ਵਧੀਆ ਠੰਡਾ ਰਹਿੰਦਾ ਹੈਗਾ, ਫੌਗਰ ਉੱਪਰੋਂ ਚੱਲ ਪੈਂਦੇ ਆ, ਫੁਹਾਰੇ ਜਿਹੇ ਲਾਏ ਹੋਏ ਆ ਤੇ ਉੱਪਰੋਂ ਪੱਖੇ ਚਲਾ ਨੇ, ਆਰਾਮ ਨਾਲ ਬੈਠੇ ਰਹਿੰਦੇ ਆ, ਕੋਈ ਦਿੱਕਤ ਨਹੀਂ ਇਹਨਾਂ ਨੂੰ। ਕੱਢੀ ਐ ਧਾਰ। ਬਾਕੀ ਚੱਲੋ ਠੀਕ ਆ ਵੀਰੇ, ਸਾਰੇ ਭਰਾਵਾਂ ਦਾ ਧੰਨਵਾਦ। ਹੁਣ ਹੋ ਗਿਆ ਧਾਰਾਂ ਦਾ ਟਾਈਮ। ਇਹ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਸੀ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਜੇ ਕੋਈ ਸਵਾਲ ਰਹਿ ਗਿਆ ਹੋਵੇ ਕਿਸੇ ਭਰਾ ਦਾ, ਕਮੈਂਟ ਕਰ ਦਿਓ, ਰਿਪਲਾਈ ਕਰਨ ਦਾ ਬਾਈ ਜ਼ਰੂਰ ਕੋਸ਼ਿਸ਼ ਕਰੂੰਗਾ। ਓਕੇ ਵੀਰੇ, ਮੈਂ ਤੁਹਾਡਾ ਭਰਾ ਜਗਮੀਤ ਫੌਜੀ।